ਬੀਤੇ ਦਿਨੀ ਮਹਿਤਾ ਚੌਂਕ ਵਿਖੇ ਗੋਲੀਕਾਂਡ ਵਾਪਰਿਆ ਸੀਗਾ, ਜਿਹੜਾ ਕਿ ਬੂਟਾ ਫੈਸ਼ਨ ਸ਼ੋਰੂਮ ਤੇ ਵੀ ਗੋਲੀ ਚੱਲੀ ਸੀ, ਜਿਸ ਦੇ ਸਬੰਧ ਵਿੱਚ ਥਾਣਾ ਮਹਿਤਾ ਚੌਕ ਦੇ ਮੁਖੀ ਅਜੇਪਾਲ ਸਿੰਘ ਵੱਲੋਂ ਤਫਤੀਸ਼ ਕੀਤੀ ਗਈ। ਤਫਤੀਸ਼ ਦੌਰਾਨ ਜਿਹੜਾ ਵਾ ਜੋ ਮੁਜਰਮਾਂ ਦੇ ਵਿੱਚ ਇੱਕ ਮੁਜਰਮ ਨੂੰ ਕਾਬੂ ਕਰ ਲਿਆ ਗਿਆ ਹੈ, ਜੋ ਕਿ ਅਜੇ ਬਾਕੀ ਭਗੌੜਾ ਜਿਨ੍ਹਾਂ ਦੀ ਅਜੇ ਭਾਲ ਜਾਰੀ ਆ। ਆਓ ਗੱਲਬਾਤ ਕਰਦੇ ਹਾਂ ਐਸਐਚਓ ਅਜੇਪਾਲ ਸਿੰਘ ਜੀ ਨਾਲ।
ਜੀ, ਕਮਲ ਅਰੋੜਾ ਜਿਹੜਾ ਮਦਈ ਮੁਕੱਦਮਾ, ਉਹਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 67 ਦਰਜ ਕੀਤਾ ਸੀ। ਉਹਦੇ ਵਿੱਚ ਜੋਬਨਜੀਤ ਸਿੰਘ ਬਿੱਲਾ ਵਾਸੀ ਅਰਜਨ ਮਾਗਾ ਤੇ ਮਨਪ੍ਰੀਤ ਸਿੰਘ ਮਨ ਵਾਸੀ ਘਨਸਾਰਪੁਰ ਦੇ ਖਿਲਾਫ ਬਾਈ ਨੇਮ FIR ਦਰਜ ਕੀਤੀ। ਉਹਦੇ ਵਿੱਚ ਅਸੀਂ ਸੀਸੀਟੀਵੀ ਫੋਟੋ ਨੂੰ ਖੰਗਾਲਦੇ ਹਾਂ, ਅੱਜ ਇੱਕ ਮੁਕਾਮ ਤੇ ਪਹੁੰਚੇ ਹਾਂ ਕਿ ਉਹਦੇ 'ਚ ਸਾਨੂੰ ਪਤਾ ਲੱਗਾ ਸੀ ਕਿ ਇਹਦੇ ਵਿੱਚ ਜਿਹੜੇ ਗੋਲੀ ਚਲਾਉਣ ਵਾਲੇ ਆ, ਉਹਨਾਂ ਵਿੱਚ ਤਿੰਨ ਜਣੇ, ਇੱਕ ਚਰਨਜੀਤ ਸਿੰਘ ਸਾਹਿਲ ਵਾਸੀ ਉਦੋਕੇ, ਇੱਕ ਸਾਗਰ ਵਾਸੀ ਉਦੋਕੇ ਤੇ ਇੱਕ ਆਕਾਸ਼ ਵਾਸੀ ਲਾਧੂਕਾਣਾ। ਇਹ ਤਿੰਨ ਵਿਅਕਤੀ ਹੈ ਜਿਨ੍ਹਾਂ ਗੋਲੀ ਚਲਾਈ ਹੈ।
ਸਰ, ਗ੍ਰਿਫਤਾਰੀ ਕੋਈ ਹੋਈ?
ਉਹਨਾਂ ਵਿੱਚੋਂ ਅਸੀਂ ਜਿਹੜਾ ਸਾਹਿਲ ਆ ਉਦੋਕੇ ਵਾਲਾ, ਉਹਨੂੰ ਗ੍ਰਿਫਤਾਰ ਕਰ ਲਿਆ ਜੀ।
ਤੇ ਬਾਕੀਆਂ ਦੀ ਕੋਈ ਤਫਤੀਸ਼ ਚੱਲ ਰਹੀ ਹੈ ਜੀ ਕਿ?
ਹਾਂਜੀ, ਬਾਕੀਆਂ ਛਾਪੇਮਾਰੀ ਜਾਰੀ, ਉਹ ਘਰਾਂ ਤੋਂ ਭਗੌੜੇ ਨੇ, ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਦਾ ਸਰ ਰਿਮਾਂਡ ਵਗੈਰਾ ਲਿਆ ਕੋਈ?
ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ ਜਾਊਗਾ, ਬਰੀਕੀ ਨਾਲ ਪੁੱਛਗਿੱਛ ਕੀਤੀ ਜਾਊਗੀ ਇਹਦੇ ਕੋਲੋਂ, ਇਹਦੇ ਬਾਕੀ ਟਿਕਾਣੇ ਜਾਂ ਹੋਰ ਜੇ ਕਿੱਥੇ ਕਿੱਥੇ ਇਹਨਾਂ ਗੋਲੀ ਚਲਾਈ।
ਸਰ, ਜੋ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ, ਉਹਨਾਂ ਨੂੰ ਆਪਾਂ ਕੀ ਮੈਸੇਜ ਦੇਣਾ ਚਾਹਾਂਗੇ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਬਲਿਕ ਇਹਨਾਂ ਤੋਂ ਨਾ ਡਰੇ, ਪੁਲਿਸ ਦਾ ਸਾਥ ਦੇਵੇ, ਪੁਲਿਸ ਉਹਨਾਂ ਦੇ ਨਾਲ ਹੈ।